ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਨੂੰ ਨਵੇਂ ਨੌਜਵਾਨ ਮੁੰਡਿਆਂ ਨਾਲ ਮਿਲਾਉਣੇ ਆ ਜਿਹੜੇ ਨਵੇਂ ਤਰੀਕੇ ਦੀ ਖੇਤੀ ਕਰਦੇ ਆ ਬੈਨਰ ਫੜ ਕੇ। ਪੁੱਛਦੇ ਆ ਇਹਨਾਂ ਕੋਲੇ ਬੈਨਰ ਤੇ ਇਹੋ ਜਿਹਾ ਕੀ ਲਿਖਿਆ ਹੋਇਆ ਤੇ ਕੀ ਕਾਰਨ ਹੈ ਬੈਨਰ ਰੱਖ ਕੇ ਨਾਲ ਖੇਤੀ ਕਰਦੇ ਫਿਰਦੇ ਆ। ਮੈਂ ਪਹਿਲੀ ਵਾਰ ਇਹੋ ਜਿਹੇ ਕਿਸਾਨ ਦੇਖਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਨੇ ਜੀ?
ਬਹੁਤ ਵਧੀਆ ਬਾਈ।
ਬਾਈ ਆਪਣਾ ਏਰੀਆ ਦੱਸੋ ਪਹਿਲਾਂ ਕਿਹੜਾ ਹੈ?
ਆਪਣਾ ਬਠਿੰਡਾ ਏਰੀਆ ਬਾਈ, ਰਾਮਪੁਰਾ ਫੂਲ।
ਠੀਕ ਹੈ ਜੀ। ਆਹ ਬੈਨਰ ਮੈਂ ਪਹਿਲੀ ਵਾਰ ਦੇਖਿਆ ਬਾਈ, ਇਹ ਕਿਹੜੇ ਕਿਸਾਨ, ਕਿਹੜੀ ਕਿਹੋ ਜਿਹੀ ਕਿਸਾਨੀ ਕਰ ਰਹੇ ਹੋ ਤੁਸੀਂ?
ਆਹ ਦੇਖ ਲਓ, ਆਪ ਹੀ ਪੜ੍ਹ ਲਓ ਵੀ ਕੀ ਲਿਖਿਆ ਪਿਆ।
ਇਹ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਨਾਲ ਪ੍ਰਦੂਸ਼ਣ ਹੁੰਦਾ ਹੈ। ਠੀਕ ਹੈ ਜੀ, ਹਾਂ ਹੁੰਦਾ ਜੀ, ਪ੍ਰਦੂਸ਼ਣ ਜ਼ਰੂਰ ਹੁੰਦਾ।
ਸਹੀ ਗੱਲ ਹੈ ਨਾ ਬਾਈ? ਹੁੰਦਾ ਨਾ ਬਾਈ।
ਇਹ ਕਿਉਂ ਲਈ ਫਿਰਦੇ ਹੋ ਬਾਈ ਨਾਲ, ਇਹਦਾ ਕਾਰਨ ਦੱਸੋ ਯਾਰ।
ਇਹ ਕਾਰਨ ਬਾਈ ਇਹਦਾ ਕੁਛ ਨਹੀਂ, ਬਸ ਆਹ ਲਿਖਿਆ ਪਿਆ ਵੀ ਅੱਗ ਨਾ ਲਾਓ ਹਨਾ, ਪ੍ਰਦੂਸ਼ਣ ਹੁੰਦਾ ਬਾਈ।
ਹਾਂ ਫਿਰ ਤੁਸੀਂ ਆਹ ਆਹ ਤੁਹਾਡਾ ਬਾਈ ਤੁਹਾਡੇ ਨਾਲ ਦਾ ਬੰਦਾ ਯਾਰ ਆਹ ਕੀ ਕਰੀ ਜਾਂਦਾ ਫਿਰ?
ਓਏ ਆਇਆ ਭਰਾਵਾ, ਚਾਰ ਵਜੇ ਪਿਆ ਯਾਰ, ਦਿਨ ਸੀ ਪਿਆ, ਉਦੋਂ ਬਾਅਦ ਕਿੱਥੇ ਆ ਅੱਗ ਲੱਗੂਗੀ ਯਾਰ।
ਚੱਲ ਅੱਗ ਲਾ ਦਿੰਨੇ ਆ ਫਿਰ ਹੋਰ ਕੀ ਆ
ਨਾ ਬਾਈ ਅੱਗ ਵਾਲੀ ਕੀ ਗੱਲ ਕਰ ਰਹੇ ਹੋ ਤੁਸੀਂ, ਲਿਖੀ ਕੀ ਬੈਠੇ ਹੋ ਬੋਰਡ ਤੇ ਯਾਰ? ਅੱਗ ਦਾ ਲਾਉਣ ਦਾ ਕੀ ਕਾਰਨ ਆ ਤੁਹਾਡਾ ਹੁਣ?
ਉਹ ਲਿਖਣ ਨੂੰ ਤਾਂ ਭਰਾਵਾ ਤੈਨੂੰ ਇਹ ਵੀ ਦੱਸ ਦਿੰਦਾ ਵੀਰੇ, ਲਿਖਣ ਨੂੰ ਕੀ ਆ, ਆਪਾਂ ਸ਼ਰਾਬ ਵੇਚਦੇ ਆ, ਬੋਤਲ ਤੇ ਕੀ ਲਿਖਿਆ ਹੁੰਦਾ?
ਦੱਸੋ ਜੀ।
ਸ਼ਰਾਬ ਸਿਹਤ ਲਈ ਹਾਨੀਕਾਰਕ ਹੈ।
ਵੀਰੇ। ਸਰ- ਜਿਹੜੀ ਸਰਕਾਰ ਤਾਂ ਵੀ ਇਹਦੀ ਸ਼ਰਾਬ ਵੇਚਦੀ ਹੈਗੀ, ਠੀਕ ਆ, ਠੀਕ ਆ ਨਾ?
ਹਾਂ ਜੀ ਲਿਖਿਆ ਹੁੰਦਾ, ਵੇਚਦੀ ਹੈ ਜੀ, ਜ਼ਰੂਰ ਵੇਚਦੀ ਹੈ,
ਤੰਬਾਕੂ ਤੇ ਦੇਖ ਲਓ ਲਿਖਿਆ ਹੁੰਦਾ ਵੀ ਕੈਂਸਰ ਹੁੰਦਾ, ਜਾਨਲੇਵਾ, ਉਹ ਵੀ ਸਰਕਾਰ ਜਿਹੜੀ ਵੇਚਦੀ ਆ ਬਾਈ, ਠੀਕ ਆ ਨਾ ਬਾਈ?
ਵੇਚਦੀ ਹੈ ਜੀ।
ਹੁਣ ਸਾਨੂੰ ਪਤਾ ਯਾਰ ਵੀ ਜੇ ਅੱਗ ਲਾਵਾਂਗੇ ਬਾਈ ਪ੍ਰਦੂਸ਼ਣ ਹੁੰਦਾ, ਨੂੰ ਪਤਾਗਾ, ਪਤਾ ਨਾ ਅਸੀਂ ਲਿਖ ਲਿਆ ਭਰਾਵਾ, ਲਿਖਿਆ ਪਿਆ ਲੈ, ਦਿਖਾ ਦੇ
ਹਾਂਜੀ ਜ਼ਰੂਰ ਹੁੰਦਾ। ਨਹੀਂ ਬਾਈ ਫਿਰ ਸਰਕਾਰ ਨੇ ਤਾਂ ਹੁਣ ਪਰਾਲੀ ਦੇ ਗੰਢਾਂ ਬਣਾਉਣ ਦੇ ਬਹੁਤ ਪ੍ਰਬੰਧ ਕੀਤੇ ਹੋਏ, ਬਹੁਤ ਸਬਸਿਡੀਆਂ ਆਉਂਦੀਆਂ, ਤੁਸੀਂ ਉਹ ਚੀਜ਼ ਕਿਉਂ ਨਹੀਂ ਵਰਤਦੇ?
ਅਸੀਂ ਲਿਖ ਲਿਆ ਬਾਈ ਦੱਸ। ਬਾਈ ਗੰਢਾਂ ਦੀ ਗੱਲ ਸੁਣ ਲਾ, ਪਹਿਲਾਂ ਗੱਲ ਤਾਂ ਦਸ ਦਿਨ ਹੋ ਗਏ ਸਾਡੇ ਆ ਕਰਚੇ ਵੱਢਿਆਂ ਨੂੰ, ਸਪੈਸ਼ਲ ਅਸੀਂ ਮੰਗ ਪੱਤਰ ਜਿਹੜਾ ਲਿਖਿਆ ਉਹ ਦੇ ਕੇ ਆਏ ਹੈਗਾ, ਦਸ ਦਿਨ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ,
ਗੰਢਾਂ ਵਾਲਿਆਂ ਨੂੰ ਅਸੀਂ ਫੋਨ ਲਾਇਆ, ਕਹਿੰਦਾ ਬਈ ਕਿੰਨਾ ਵਾਹਣਾ? ਮੈਂ ਕਿਹਾ ਵੀ ਡੇਢ ਕਿੱਲਾ ਵਾਹਣਾ।
ਠੀਕ ਹੈ ਬਾਈ।
ਡੇਢ ਕਿੱਲੇ ਤੇ ਕਹਿੰਦਾ ਵੀ ਚੱਕਦੇ ਨੀ।
ਇਹ ਫਿਰ ਬਾਈ ਛੋਟੇ ਕਿਸਾਨਾਂ ਦਾ ਇਹ ਪ੍ਰੋਬਲਮ ਤਾਂ ਵੱਡੀ ਆ ਰਹੀ ਹੈ, ਇਹ ਮੈਂ ਹੋਰ ਵੀ ਬਹੁਤ ਬੰਦਿਆਂ ਤੋਂ ਸੁਣਿਆ, ਪਰ ਤੁਸੀਂ ਫਿਰ ਵੀ ਇੱਕ ਦੋ ਹੋਰ ਬੰਦਿਆਂ ਤੋਂ ਪੁੱਛਣਾ ਸੀ, ਕੋਈ ਇੱਕ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਇੱਕ ਬੰਦੇ ਤੋਂ ਪੁੱਛ ਕੇ ਆਪਾਂ ਸਾਰ ਦਈਏ।
ਛੋਟੇ ਨਹੀਂ, ਅਸੀਂ ਦੋ ਜਣਿਆਂ ਤੋਂ ਪੁੱਛਿਆ ਬਾਈ, ਉਹ ਕਹਿੰਦੇ ਵੀ ਵਾਹਣ ਹੋਵੇ ਪੰਦਰਾਂ ਕਿੱਲੇ ਦਸ ਕਿੱਲੇ ਹੋਵੇ, ਸਾਡੀ ਦਿਹਾੜੀ ਪਵੇ, ਸਾਡਾ ਟਰੈਕਟਰ ਚੱਲੇ, ਅਸੀਂ ਫੇਰ ਆਵਾਂਗੇ। ਗਰਾ ਗੱਠਾਂ ਵਾਲੇ ਭਰਾਵਾਂ ਦੀਆਂ, ਉਹਨਾਂ ਦਾ ਨਾ ਕੀ ਹੁੰਦਾਗਾ, ਜਿਵੇਂ ਰਸਤੇ ਤੰਗ ਹੁੰਦੇ ਆ, ਮਜਬੂਰੀ ਉਹਨਾਂ ਦੀ ਵੀ ਆ।
ਹਾਂ ਬਾਈ ਰਸਤੇ ਹੁੰਦੇ ਆ ਤੰਗ, ਮਜਬੂਰੀ ਹੁੰਦੀ ਆ,
ਹੁਣ ਇੱਕ ਪਾਸੇ ਖੰਭਾ ਆ ਗਿਆ, ਆਪਾਂ ਦਰਖਤ ਵੀ ਹੁੰਦੇ ਆ, ਉਹਨੇ ਟਰਾਲੀ ਨੀ ਲੰਘਦੀ। ਜੇ ਹੁਣ ਗੇੜਾ ਨਹੀਂ ਲੈ ਕੇ ਜਾਣਗੇ ਭਰ ਕੇ ਉਹਨਾਂ ਦਾ, ਉਹ ਪੱਲੇ ਦੋ ਗੇੜੇ, ਕਿਤੇ ਇੱਕ ਗੇੜੇ ਚ ਲੈ ਕੇ ਜਾਣੀ, ਕਿਤੇ ਦੋ ਗੇੜਿਆਂ ਚ ਲੈ ਕੇ ਜਾਣੀ
ਇਹ ਵੀ ਗੱਲ ਹੈ ਜੀ, ਇਹ ਵੀ ਆਉਂਦੀ ਆ ਦਿੱਕਤ ਜੀ।
ਨਾ।
ਪਰ ਫਿਰ ਵੀ ਬਾਈ ਸਰਕਾਰ ਤਾਂ ਬਹੁਤ ਹੋਰ ਵੀ ਪ੍ਰਬੰਧ ਦਿੰਦੀ ਆ, ਸਰਕਾਰ ਕਹਿੰਦੀ ਹੈ ਤੁਸੀਂ ਬਿਨਾਂ ਅੱਗ ਲਾਏ ਬੀਜੋ, ਤੁਸੀਂ ਇਹ ਇਹੋ ਜਿਹਾ ਕੰਮ ਕਿਉਂ ਨਹੀਂ ਚਲਾਉਂਦੇ? ਤੁਸੀਂ ਅੱਗ ਜਮੀ ਨਾ ਲਾਓ, ਜੇ ਤਾਂ ਤੁਸੀਂ ਗੰਢਾਂ ਵੀ ਨਾ ਬਣਵਾਓ, ਵਿੱਚ ਬਹੁਤ ਕਿਸਾਨ ਆ ਜਿਹੜੇ ਹੈਪੀ ਸੀਡਰ ਨਾਲ ਬੀਜ ਦਿੰਦੇ ਆ, ਤੁਸੀਂ ਇਹੋ ਜਿਹੀ ਖੇਤੀ ਕਿਉਂ ਨਹੀਂ ਕਰਦੇ?
ਬਾਈ ਭਰਾਵਾ ਹੁਣ ਦੋ ਕਿੱਲਿਆਂ ਦੇ ਕੋਲ ਐਡਾ ਦਾ ਨਾ ਦਾ ਟਰੈਕਟਰ ਆ।
ਠੀਕ ਹੈ ਬਾਈ, ਇਹ ਵੀ
ਹਾਂ, ਪਹਿਲਾਂ ਮਰਚਰ ਮਰਚਲ ਵੀ ਜਿਹੜਾ ਮਾਰਾਂਗੇ ਆਪਾਂ, ਉਹ ਵੀ ਵੱਡਾ ਟਰੈਕਟਰ ਦਾ ਕੰਮ ਆ। ਮੁੜ ਕੇ ਪਲੋ ਹਲ ਕਰਨਾ, ਉਹ ਵੀ ਵੱਡੇ ਟਰੈਕਟਰ ਦਾ ਕੰਮ ਆ।
ਜ਼ਰੂਰ ਵੱਡੇ ਦਾ ਜੀ, ਉਹ ਤਾਂ ਹੈ ਜੀ।
ਰੋਟਾਵੇਟਰ ਉਹ ਵੀ ਵੱਡੇ ਕੰਮ। ਚਾਰ ਤਿੰਨ ਚਾਰ ਹਜ਼ਾਰ ਰੁਪਏ ਇੱਕ ਕਿੱਲੇ ਮਾਰ ਖਰਚਾ ਆਉਂਦਾ।
ਨਹੀਂ ਇਹ ਤਾਂ ਬਾਈ ਲੋਕਾਂ ਦੇ ਬਹਾਨੇ ਹੁੰਦੇ ਆ, ਜੇ ਬੰਦੇ ਨੇ ਹੱਲ ਕਰਨਾ ਹੋਵੇ ਪਰਾਲੀ ਦਾ ਤਾਂ ਹੋ ਜਾਂਦਾ, ਦਿੱਲੀ ਤੱਕ ਤੁਹਾਡਾ ਧੂੰਆਂ ਜਾਂਦਾ ਬਾਈ।
ਬਾਈ ਯਾਰ ਬਹਾਨੇ ਵਾਲੀ ਗੱਲ ਨਹੀਂ, ਪਰਸੋਂ ਮੈਂ ਵੀਡੀਓ ਪਾਈ ਸੀ, ਗੱਠ ਵਾਲੀ ਟਰਾਲੀ ਨੂੰ ਅੱਗ ਲੱਗ ਗਈ ਸੀ। ਉਹਦਾ ਕਾਰਨ ਕੀ ਸੀ? ਅੱਠ ਫੁੱਟ ਨੀਵੀਂ ਤਾਰ ਸੀ ਉਹ, ਅੱਠ ਸਾਢੇ ਅੱਠ ਫੁੱਟ ਨਾ ਨੀਵੀਂ ਤਾਰ ਸੀ, ਤਾਂ ਲੱਗੀ ਸੀ ਅੱਗ। ਵੀਡੀਓ ਚੈੱਕ ਕਰ ਲਿਓ ਬਾਈ। ਤੇ ਦੂਜੀ ਗੱਲ ਤੂੰ ਕਹੀ ਆ ਕਿ ਵੀ ਦਿੱਲੀ ਧੂੰਆਂ ਜਾਂਦਾਗਾ, ਚਲ ਮੰਨ ਲੈਂਦੇ ਆਗੇ। ਪੰਜਾਬ ਦੇ ਵਿੱਚ ਆਪਣੀਆਂ ਫੈਕਟਰੀਆਂ ਕਿੰਨੀਆਂ ਵੀ ਕਾਰਪੋਰੇਟ ਘਰਾਣੇ ਦੀਆਂ, ਬਹੁਤ ਜ਼ਿਆਦਾ ਹੋਣਗੀਆਂ।
ਬਹੁਤ ਹੈ ਜੀ।
ਕਿੰਨਾਂ ਦੀਆਂ? ਅੰਬਾਨੀਆਂ ਦੀਆਂ, ਅਡਾਨੀਆਂ ਦੇ ਬਈ। ਉਹ ਨਾ ਕੈਮੀਕਲ ਵਾਲਾ ਪਾਣੀ ਥੱਲੇ ਬੋਰ ਕਰਕੇ ਡੇਗਦੇ ਹੈਗੇ, ਉਹ ਨਹੀਂ ਬੋਲਦੇ ਵੀ ਬੋਰ ਆਪਣਾ ਪਾਣੀ ਥੱਲੇ ਦੂਸ਼ਿਤ ਹੁੰਦਾਗਾ। ਦਿੱਲੀ ਵਾਲੇ ਵੀ ਪਾਣੀ ਪੀਂਦੇ ਨਾ ਬਈ?
ਪੀਂਦੇ ਆ ਜੀ।
ਕੱਲਾ ਧੂਆਂ ਦਿੰਦਾ ਦਿੱਲੀ ਵਾਲੇ ਨੂੰ। ਲੋਕ ਉਹ ਨਹੀਂ ਬੋਲਦੇ।
ਹਾਂ ਹਾਂ ਜੀ।
ਉਹ ਕਿਉਂ ਨਹੀਂ ਬੋਲਦੇ? ਫੈਕਟਰੀ ਆਪਦੀਆਂ ਫੈਕਟਰੀਆਂ ਉਹਨਾਂ ਦੀਆਂ ਬਈ, ਜਿਹੜਾ ਕੈਮੀਕਲ ਵਾਲਾ ਪਾਣੀ ਹੇਠਾਂ ਡੇਗਦੇ ਹੈਗੇ, ਕੱਲਾ ਧੂਆਂ ਦੀਂਦਾ ਦਿੱਲੀ ਵਾਲਿਆਂ ਨੂੰ, ਥੱਲੇ ਪਾਣੀ ਦੀਂਦਾ ਨਹੀਂਗਾ, ਤਾਂ ਨਹੀਂ ਬੋਲਦੇ। ਚੱਲ ਭਰਾਵਾ ਓਏ, ਇਹਦਾ ਯਾਰ ਵਿਹਲੇ ਆ ਦਾ ਕੈਮਰਾ ਚੱਲ ਚੱਲ ਯਾਰ।
ਇਹਦਾ ਭਰਾ ਹਾਂ ਬਾਈ, ਇਹ ਵੀਡੀਓ ਅਸੀਂ ਨਾ ਲੋਕਾਂ ਨੂੰ ਜਾਗਰੂਕ ਕਰਨ ਲਈ ਬਣਾਈ ਸੀ। ਧੰਨਵਾਦ ਸਰ।